ਲਗਾਤਾਰ ਦੂਸਰੇ ਦਿਨ ਵੀ ਅੰਮ੍ਰਿਤਸਰ ਦੇ ਵਿੱਚ ਹੋਇਆ ਇਨਕਾਊਂਟਰ ਦਾਸਤੇ ਕਿ ਬੀਤੇ ਦਿਨੀ ਸ਼ਹਾਟਾ ਇਲਾਕੇ ਦੇ ਵਿੱਚ ਵਿਰਿੰਦਰ ਕੁਮਾਰ ਜੋ ਕਿ ਆਪਣੇ ਬੱਚਿਆਂ ਨੂੰ ਸਕੂਲ ਛੱਡ ਕੇ ਤੇ ਘਰ ਵਾਪਸ ਆ ਰਿਹਾ ਸੀ ਤਾਂ ਉਸ ਨੂੰ ਗੋਲੀਆਂ ਮਾਰ ਕੇ ਪੁੰਨ ਦਿੱਤਾ ਗਿਆ ਤੇ ਇਸ ਮਾਮਲੇ ਦੇ ਵਿੱਚ ਦੋ આરોપી ਫੜੇ ਗਏ ਸਨ ਤਾਂ ਜਦੋਂ ਉਹਨਾਂ ਦੀ ਨਿਸ਼ਾਨਦੇਹੀ ਤੇ ਉੱਤੇ ਉਹ ਪੁਲਿਸ ਪਾਰਟੀ ਲੈ ਕੇ ਪਹੁੰਚੀ ਤਾਂ ਪੁਲਿਸ ਉੱਤੇ ਹੀ ਉਸਨੇ ਫਾਇਰ ਕਰ ਦਿੱਤੇ ਗਿਆ ਤੇ ਜਵਾਬੀ ਕਾਰਵਾਈ 'ਚ ਪੁਲਿਸ ਨੇ ਵੀ ਉਸਦੀ ਲੱਤ 'ਚ ਗੋਲੀ ਮਾਰੀ ਜੋ ਇਸ ਸਮੇਂ ਜਰੇ ਇਲਾਜ ਹੈ ਹਰਾ ਨਵੰਬਰ ਨੂੰ ਸਵੇਰੇ अर्ली ਮਾਰਨਿੰਗ ਤੁਹਾਨੂੰ ਪਤਾ ਹੈ ਕਿ ਛਾਟਾ ਥਾਣੇ ਦੇ ਅਧੀਨ ਵਰਿੰਦਰ ਸਿੰਘ ਉਹਨਾਂ ਦਾ ਮਰਡਰ ਹੋ ਗਿਆ ਸੀ ਔਰ ਜੋ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਜਿੱਦ ਕੱਲ ਸਾਹਮਣੇ ਆਈ ਸੀ ਕਿ ਦੋ ਅਣਪਛਾਤੇ ਬੰਦੇ ਮੋਟਰਸਾਈਕਲ ਤੇ ਆਏ ਉਹਨਾਂ ਨੇ ਬਿਲਕੁਲ ਨੇੜੇ ক্লোਜ਼ ਰੇਂਜ ਤੋਂ ਉਹਨਾਂ ਦੇ ਉਹਨਾਂ ਤੇ ਫਾਇਰ ਕੀਤਾ ਕਿਉਂਕਿ ਉਹਨਾਂ ਦੇ ਗਰਦਨ 'ਚ ਲੱਗਿਆ ਤੇ ਅਨਫੋਰਚੂਨੇਟਲੀ ਉਹਨਾਂ ਦੀ ਹਸਪੀਟਲ ਜਾ ਕੇ ਡੈਥ ਹੋ ਗਈ ਇਹ ਜੇ ਅਸੀਂ ਕੇਸ ਰਿਸਟਰ ਕਰਕੇ ਇਨਵੈਸਟੀਗੇਸ਼ਨ ਸ਼ੁਰੂ ਕੀਤੀ ਸੀ ਔਰ ਇਹਦੇ ਚ ਜਿਹੜਾ ਮੇਨ ਐਂਗਲ ਸਾਹਮਣੇ ਆਇਆ ਸੀ ਕਿ ਜਿਹੜੇ ਇੱਕ ਨਿਸ਼ਾਨ ਸਿੰਘ ਹੈਗਾ ਉਹਦੀ ਆਪਣੀ ਵਾਈਫ ਨਾਲ ਝਗੜਾ ਸੀਗਾ ਅ ਅਰਸ਼ਪ੍ਰੀਤ ਕੌਰ ਨਾਲ ਔਰ ਉਸ ਤੇ ਉਹਨਾਂ ਦਾ ਇੱਕ ਅੱਗੇ ਬੇਟਾ ਵੀ ਸੀਗਾ ਤੇ ਵਰਿੰਦਰ ਸਿੰਘ ਮਾਮਾ ਸੀ ਅਰਸ਼ਪ੍ਰੀਤ ਕੌਰ ਦਾ ਇਹ ਪੈਰ ਵੀ ਕਰਦੇ ਸੀਗੇ ਤੋ ਪਹਿਲਾਂ ਇਹਨਾਂ ਦਾ ਜਦੋਂ ਆਪਸ ਝਗੜਾ ਹੋਇਆ ਉਸ ਤੋਂ ਬਾਅਦ ਫਿਰ ਫੈਸਲਾ ਹੋ ਗਿਆ ਬਟਾਲਾ ਦੇ ਏਰੀਏ ਦੇ ਵਿੱਚ ਤੇ ਉੱਥੇ ਫਿਰ ਕਿਉਂਕਿ ਨਿਸ਼ਾਨ ਸਿੰਘ ਵੀ ਉਸ ਏਰੀਏ ਦਾ ਰਹਿਣ ਵਾਲਾ ਬਟਾਲੇ ਦਾ ਉਸ ਤੋਂ ਬਾਅਦ ਹੁਣ ਲੇਟੈਸਟ ਇਹਨਾਂ ਨੂੰ ਕੋਈ ਉਹ ਕਾਫੀ ਥ੍ਰੈਟ ਕਰ ਰਹੀ ਸੀ ਬੇਸਿਕਲੀ ਇਸ ਕਰਕੇ ਕਿ ਬੱਚਾ ਜਿਹੜਾ ਉਹਦੀ ਕਸਟਡੀ ਲੈਣ ਵਾਸਤੇ ਉਸ ਤੋਂ ਬਾਅਦ ਅਚਾਨਕ ਇਹ ਜਿਹੜਾ ਮਰਡਰ ਹੁੰਦਾ ਤੇ ਇਹਨੂੰ ਬੜਾ ਪ੍ਰੋਫੈਸ਼ਨਲੀ ਟੰਗ ਦੇ ਨਾਲ ਸਾਰਾ ਇਨਵੈਸਟੀਗੇਟ ਕਰਦੇ ਹੋਏ ਪਹਿਲਾਂ ਉਹਦਾ ਜਿਹੜਾ ਭੈਣ ਤੇ ਭਣੋਈਆ ਨੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਗੁਰਲਾਲ ਤੇ ਪਰਮਜੀਤ ਕੌਰ ਇਹ ਤਰਨ ਤਰਨ ਦੇ ਨੇ ਦੋਨੋਂ ਕਿਉਂਕਿ ਨਿਸ਼ਾਨਦੇ ਸਾਰੀ ਪੈਰ ਵੀ ਇਹੀ ਕਰਦੇ ਸੀ ਔਰ ਇਹ ਬਾਰ ਬਾਰ ਇਸ ਗੱਲ ਦੇ ਵਿੱਚ ਉਹਦਾ ਸਾਥ ਦਿੰਦੇ ਸੀ ਕਿ ਇਹਨਾਂ ਨੂੰ ਡਰਾ ਕੇ ਆਪਾਂ ਬੱਚਾ ਲੈ ਲਈਏ ਉਸ ਤੋਂ ਬਾਅਦ ਕਿਉਂਕਿ ਸ਼ੂਟਰ ਬਿਲਕੁਲ ਅਨ ਆਈਡੈਂਟੀਫਾਈਡ ਸੀ ਉਹਨਾਂ ਨੂੰ ਬਹੁਤ ਪ੍ਰੋਫੈਸ਼ਨਲੀ ਅਸੀਂ ਟਰੈਕ ਕੀਤਾ ਉਦੇ ਦੋਨੋਂ ਸ਼ੂਟਰ ਜਿਹੜੇ ਕਾਬੂ ਕਰ ਲਏ ਗਏ ਜੋਬਨਪ੍ਰੀਤ 엘ੀਅਸ ਜੋਬਨ ਇਹ ਫਤੂਪੁਰ ਪਿੰਡ ਹੈਗਾ ਕੋਟਲੀ ਸੂਰਤ ਮੱਲੀ ਸਿੰਘ ਮੱਲੀ ਜਿਹੜਾ ਗੁਰਦਾਸਪੁਰ ਦਾ ਥਾਣਾ ਬਟਾਲੇ ਦਾ ਔਰ ਉਸ ਤੋਂ ਇਲਾਵਾ ਸੁਖਬੀਰ ਸਿੰਘ ਜਿਹੜਾ ਸੁਖ ਵਿਲੇਜ ਮਾਹਲ ਕਲਨੌਰ ਗੁਰਦਾਸਪੁਰ ਦਾ ਹੈ ਇਹ ਦੋਨਾਂ ਦੀ ਏਜ ਤਕਰੀਬਨ 22 ਸਾਲ ਹੈਗੀ ਹੈ ਅਨਐਮਪਲੋਇਡ ਨੇ ਔਰ ਮੁੱਢਲੀ ਪੁੱਛਗਿੱਛ ਇਹ ਗੱਲ ਪਤਾ ਲੱਗੀ ਸੀ ਕਿ ਜਿਹੜਾ ਨਿਸ਼ਾਨ ਹੈ ਉਦੇ ਬਾਰੇ ਪਤਾ ਲੱਗਿਆ ਸ਼ਾਇਦ ਬਾਹਰ ਹੈ ਕਿਤੇ ਕਨਫਰਮ ਨਹੀਂ ਅਜੇ ਹੋ ਸਕਿਆ ਬਟ ਉਹਨੇ ਦੋ ਬੰਦਿਆਂ ਨੂੰ ਲਾਲਚ ਦਿੱਤਾ ਕਿ ਤੁਹਾਨੂੰ ਮੈਂ ਦੁਬਈ ਸੈਟਲ ਕਰਾ ਦੂੰਗਾ ਤੁਸੀਂ ਮੇਰੇ ਵਾਸਤੇ ਇਹ ਕੰਮ ਕਰ ਦਿਓ ਤੇ ਇਹਨਾਂ ਨੂੰ ਪਿਸਟਲ ਵੀ ਪ੍ਰੋਵਾਈਡ ਕੀਤਾ ਗਿਆ ਉਸ ਦੀ ਪੁੱਛਗਿੱਛ ਦੇ ਵਿੱਚ ਜੋ ਬੰਦੋਂ ਤੋਂ ਪਤਾ ਲੱਗਿਆ ਕਿ ਇਹਦਾ ਮੇਰਾ ਗਲੌਕ ਪਿਸਟਲ ਜਿਸ ਨਾਲ ਉਹਨੇ ਵਾਰਦਾਤ ਕੀਤੀ ਉਹਨੇ ਇੱਥੇ ਛਪਾਇਆ ਹੋਇਆ ਸੀਗਾ ਇਸ ਏਰੀਏ ਦੇ ਥਾਣਾ ਛਾਟਾ ਦੇ ਜਿੱਥੇ ਆਪਾਂ ਖੜੇ ਆ ਤਾਂ ਜਦੋਂ ਪੁਲਿਸ ਪਾਰਟੀ ਐਸ ਐਚਓ ਲਾਪਰੀ ਦੀ ਰੈਨਮਾਈ ਦੇ ਵਿੱਚ ਇੱਥੇ ਆਈ ਤੇ ਉਹ ਸਾਰੀ ਕਿਉਂਕਿ ਅੱਜ ਕੱਲ ਪ੍ਰੋਟੋਕਾਲ ਹੈਗਾ ਸਾਰਾ ਜਿਹੜਾ ਆਪਣੇ ਸਾਰੀ ਵੀਡੀਓਗ੍ਰਾਫੀ ਵੀ ਹੁੰਦੀ ਹੈ ਤਾਂ ਉੱਥੇ ਜਦੋਂ ਉਹ ਕਰ ਰਹੇ ਸੀਗੇ ਰਿਕਵਰੀ ਵਾਸਤੇ ਉਹਨੇ ਜਿੱਥੇ ਰੱਖਿਆ ਹੋਇਆ ਸੀ ਚੁਪਾ ਕੇ ਉਹਨੇ ਜਦੋਂ ਹੱਥ ਨਾਲ ਕੱਢਿਆ ਤਾਂ ਉਹਨੂੰ ਪਤਾ ਸੀ ਕਿ ਪਿਸਤਰ ਕੋਕ ਰੱਖਿਆ ਹੋਇਆ ਸੀਗਾ ਉਹਨੇ ਇਮੀਡੀਏਟਲੀ ਇੱਕ ਗੋਲੀ ਜਿਹੜੀ ਹੈ ਚਲਾਈ ਔਰ ਹੈਡ ਕਨਸਟੇਬਲ ਜਿਹੜਾ ਹੈਗਾ ਉੱਥੇ ਗੁਰਿੰਦਰ ਸਿੰਘ ਉਹਦੇ ਬਿਲਕੁਲ ਕੰਦੇ ਕੋਲ ਦੀ ਨਿਕਲ ਗਈ ਸਿਰ ਕੋਲੋਂ ਤੇ ਉਹ ਮਸਾ ਬਚਿਆ ਉਹ ਦੂਰੋਂ ਜਿਹੜਾ ਲਾਪਰੀਤ ਐਸ ਐਚਓ ਨੇ ਬੜੇ ਅਲਰਟ ਹੁੰਦੇ ਹੋਏ ਆਪਣੇ ਜਿਹੜਾ ਸਰਵਿਸ ਵੈਪਨ ਨਾਲ ਉਹ ਤੋਂ ਗੋਲੀ ਚਲਾਈ ਕਿਉਂਕਿ ਉਹਦੀ ਲੱਤ ਤੇ ਲੱਗੀ ਉਹਨੂੰ ਹਸਪੀਟਲ ਐਡਮਿਟ ਕਰਾ ਦਿੱਤਾ ਗਿਆ ਔਰ ਦੋਨੇ ਜਿਹੜੇ ਮੁਲਜ਼ਮ ਨੇ ਇਹ ਰੈਸਟ ਹੋ ਚੁੱਕੇ ਇਸ ਕੇਸ ਚ ਔਰ ਇਹ ਟੋਟਲ ਕੇਸ ਸੋਲਵ ਹੋਇਆ ਉਹਨੇ ਤੇ ਜਿਹੜਾ ਮੇਨ ਗੱਲ ਹੈ ਕਿ ਨਿਸ਼ਾਨ ਸਿੰਘ ਨੂੰ ਲੱਭਣਾ ਬਹੁਤ ਜ਼ਰੂਰੀ ਹੈ ਉਹਦੀ ਅਸੀਂ ਸਾਰਾ ਦੇਖ ਰਹੇ ਹਾਂ ਕਿ ਉਹਦੀ ਵੇਅਰ ਅਬਾਊਟਸ ਕਿੱਥੇ ਨੇ ਔਰ ਬੜੀ ਜਲਦੀ ਉਹਨੂੰ ਗ੍ਰਿਫਤਾਰ ਕੀਤਾ ਜਾਊਗਾ ਔਰ ਇਹ ਜਿਹੜਾ ਮਰਡਰ ਹੈ ਇਹ ਕੰਪਲੀਟਲੀ ਇਟ ਸਟੈਂਡਸ ਅ ਟ੍ਰਿਸਟ ਸਰ ਰੀਜ਼ਨ ਇਹਨਾਂ ਦਾ ਇਹੀ ਸੀਗਾ ਇਹਨਾਂ ਦੇ ਮਰਡਰ ਕਰਨ ਦਾ ਵਿਰਿੰਦਰ ਸਿੰਘ ਦੇ ਇਹ ਜਿਹੜਾ ਇਹਦਾ ਡਿਸਪੂਟ ਜਿਵੇਂ ਦੱਸਿਆ ਤੁਸੀਂ ਹਾਂਜੀ ਹਾਂਜੀ ਬਿਲਕੁਲ ਇਹੀ ਗੱਲ ਮੋਟਿਵ ਨਿਕਲ ਰਿਹਾ ਕਿਉਂਕਿ ਮੇਨ ਨਿਸ਼ਾਨ ਨੇ ਹੀ ਸਾਰਾ ਕੰਮ ਕਰਾਇਆ ਔਰ ਲਾਲਚ ਨਾਲ ਇਹਨਾਂ ਨੂੰ ਜਿਵੇਂ ਸਫਾਰੀ ਦੇ ਕੇ ਜਾਂ ਲਾਲਚ ਦੇ ਕੇ ਇਹ ਕੰਮ ਕਰਵਾਇਆ ਦੋਨਾਂ ਤੋਂ ਉਹਨਾਂ ਸਰ ਦੁਬਈ ਇਹਨਾਂ ਨੂੰ ਦੋਨੋਂ ਕਹਿਆ ਸੀ ਕਿ ਤੈਨੂੰ ਦੋਨੋਂ ਦੋਵਾਂ ਨੂੰ ਦੁਬਈ ਐਡਜਸਟ ਕਰ ਦਿੱਤਾ ਜਾਏਗਾ ਕੰਮ ਦੀ ਉੱਤੇ ਜਦ ਕਿ ਇਹਨਾਂ ਦੇ ਹੋਰ ਕ੍ਰਿਮੀਨਲ ਰਿਕਾਰਡ ਇਹਨਾਂ ਦਾ ਪਹਿਲਾਂ ਹੈਗਾ ਸੀ ਕੋਈ ਛੂਟ ਨਹੀਂ ਇਹਨਾਂ ਦਾ ਕੋਈ ਕਰਾਣਾ ਦਾ ਕ੍ਰਿਮੀਨਲ ਰਿਕਾਰਡ ਨਹੀਂ ਲਾਲ ਚੀਚੇ ਆਏ ਤੁਹਾਨੂੰ ਪਤਾ ਹੀ ਹੈ ਇਹ ਝੂਠੇ ਵਾਅਦੇ ਇਹੋ ਜਿਹੇ ਲੋਕ ਕਰਦੇ ਆ ਬਾਹਰ ਬੈਠੇ ਕਿਨੇ ਦੁਬਈ ਭੇਜਣਾ ਸੀ ਇਹ ਦੋਨੇ ਹੁਣ ਜੇਲ੍ਹ ਚ ਮਰਡਰ ਫੇਸ ਕਰਨਗੇ ਟ੍ਰਾਇਲ ਸਰ ਦੁਬਈ ਮੈਂ ਦੁਬਈ ਦਾ ਲਾਲ ਚੀਚੀ ਜਿਹਦਾ ਕਰਕੇ ਛੋਟਾ ਹਾਂਜੀ ਬੰਦੇ ਨੇ ਕਿਹਾ ਤੁਹਾਨੂੰ ਬਾਹਰ ਸੈਟਲ ਕਰ ਦਾਂਗਾ ਦੁਬਈ ਦੇ ਵਿੱਚ ਇਹ ਦੋਨੋਂ ਸ਼ੂਟਰ ਬਣ ਗਏ ਹਾਂ ਮਤਲਬ ਇੱਕ ਨੇ ਮੋਟਰਸਾਈਕਲ ਚਲਾਇਆ ਬੇਸਿਕਲੀ ਜਿਹੜੀ ਗੋਲੀ ਚਲਾਈ ਜੋਬਨਪ੍ਰੀਤ ਨੇ ਚਲਾਈ ਹੈ ਵੈਪਨ ਸਰ ਇਸ ਤੋਂ ਇਲਾਵਾ ਹੋਰਤ ਨਹੀਂ ਕੋਈ ਯੂਜ਼ ਇਹ ਗਲੌਕ ਹੈਗਾ ਜੀ ਆਪਣੇ 9mm ਦਾ ਆਸਟਰੀਅਨ ਮੇਡ ਹੈ ਬੜਾ ਸਪੈਸਟਿਕੇਟਡ ਵੈਪਨ ਹੈ ਇਹ ਵੀ ਉਹਨੇ ਨਿਸ਼ਾਨਾ ਇਹਨੂੰ ਪ੍ਰੋਵਾਈਡ ਕਰਵਾਇਆ ਤੇ ਸਰ ਇਹ ਗਲੌਕ ਆਇਆ ਕਿੱਥੋਂ ਲਗੋ ਜੇਕਰ ਨੇ ਨਿਸ਼ਾਨੇ ਉੱਥੇ ਰਖਵਾਇਆ ਸੀਗਾ ਜੀ ਪਟਾਲੇ ਏਰੀਆ 'ਚ ਦਵਾਇਆ ਸੀ ਇਹਨਾਂ ਨੂੰ ਉਸ ਤੋਂ ਬਾਅਦ ਹੀ ਇਹਨਾਂ ਨੇ ਜਿਹੜੀ ਵਾਰਦਾਤ ਨੂੰ ਅੰਜਾਮ ਦਿੱਤਾ ਉਸੇ ਵੈਪਨ ਨਾਲ ਇਜ਼ੀ ਬਲੌਕ ਮਿਲਣਾ ਸ਼ੁਰੂ ਹੋ ਗਿਆ ਸਰ ਕਿੰਨਾ ਖਤਰਾ ਸਮਝਦੇ ਹੋ ਤੁਸੀਂ ਦੇਖੋ ਅਸੀਂ ਤਾਂ ਤੁਹਾਨੂੰ ਪਤਾ ਆਪਾਂ ਰੈਗੂਲਰਲੀ ਫੜ ਵੀ ਰਹੇ ਹਾਂ ਪਰ ਕ੍ਰਾਸ ਬਾਰਡਰ ਆ ਰਹੇ ਨੇ ਵੈਪਨਸ ਦੀ ਕਨਸਾਈਨਮੈਂਟ ਪਿੱਛੇ ਬਹੁਤ ਜ਼ਿਆਦਾ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਵੱਲੋਂ ਫੜੀਆਂ ਗਈਆਂ ਔਰ ਅੱਗੇ ਵੀ ਅਸੀਂ ਇਸੇ ਤਰ੍ਹਾਂ ਜਿਹੜਾ ਆਪਣਾ ਆਪਰੇਸ਼ਨ ਸਾਡੇ ਜਾਰੀ ਨੇ ਬਹੁਤ ਜਲਦੀ ਅਸੀਂ ਹੋਰ ਆਪਰੇਸ਼ਨਸ ਨੂੰ ਵੀ ਅੰਜਾਮ ਦਿੰਦੇ ਰਹਿੰਦੇ ਹਾਂ ਟਾਈਮ ਟੂ ਟਾਈਮ ਔਰ ਬਹੁਤ ਜਲਦੀ ਇਹਦੇ ਚ ਸਕਸੈਸ ਅਸੀਂ ਲਵਾਂਗੇ ਕਿਉਂਕਿ ਇਸ ਕੇਸ ਚ ਵੀ ਸਾਨੂੰ ਇੱਕ ਜਿਹੜੀ ਹੈ ਥੋੜੀ ਸਪਿਡ ਮਿਲੀ ਹੈ ਕਿ ਕਿਸ ਤਰ੍ਹਾਂ ਇਹ ਉਹਨਾਂ ਨੂੰ ਹੈਂਡਓਵਰ ਕੀਤਾ ਗਿਆ ਕਿਨੇ ਕੀਤਾ ਉਸ ਸਿੰਗਲ ਨੂੰ ਵੀ ਅਸੀਂ ਬੜਾ ਡੀਪਲੀ ਇਨਵੈਸਟੀਗੇਟ ਕਰ ਰਹੇ ਹਾਂ 24 ਘੰਟਿਆਂ ਦੇ ਵਿੱਚ ਦੋਨ ਇਨਕਾਊਂਟਰ ਕੀਤੇ ਬੀਤੀ ਰਾਤ ਵੀ ਇੱਕ ਇਨਕਾਊਂਟਰ ਹੋਇਆ ਜੇ 24 ਘੰਟੇ ਪੂਰੇ ਨਹੀਂ ਤੇ ਦੋਨ ਇਨਕਾਊਂਟਰ ਸਰਵ ਹੋ ਗਏ ਨੇ ਪੁਲਿਸ ਦੀ ਕਾਰਗੁਜ਼ਾਰੀ ਪਲੱਸ ਇਹ ਜਿਹੜੇ ਇਨਕਾਊਂਟਰ ਹੋਏ ਸੀਗੇ ਉਹਨਾਂ ਤੋਂ ਪਹਿਲਾਂ ਇਹਨਾਂ ਨੇ ਵਾਰਦਾਤਾਂ ਵੱਡੀਆਂ ਨੂੰ ਅੰਜਾਮ ਦਿੱਤਾ ਸੀ ਤਾਂ ਉਸ ਤੋਂ ਬਾਅਦ ਪੁਲਿਸ ਨੇ ਕਾਰਵਾਈ ਨੂੰ ਅੰਜਾਮ ਦਿੱਤਾ ਜੀ ਦੇਖੋ ਮੈਂ ਬੇਸਿਕਲੀ ਅਸੀਂ ਮੈਂ ਤਾਂ ਇਹ ਕਹਣਾ ਕਿ 24 ਘੰਟੇ ਚ ਲੱਭ ਲਿਆ ਮਰਡਰ ਕੇਸ ਬੜਾ ਸੈਂਸੇਸ਼ਨਲ ਇਹਨੂੰ ਲੱਭਣਾ ਬਹੁਤ ਜ਼ਰੂਰੀ ਸੀ ਇਹ ਤਾਂ ਚਾਂਸ ਜਿਸ ਤਰ੍ਹਾਂ ਬਣਿਆ ਉਸ ਤਰ੍ਹਾਂ ਪੁਲਿਸ ਨੇ ਸੈਲਫ ਡਿਫੈਂਸ ਦੇ ਵਿੱਚ ਫਾਇਰ ਕਰਕੇ ਗੱਲ ਹੋਈ ਹੈ। ਕੋਈ ਨਿਸ਼ਾਨ ਕੋਈ ਅਪਰਾਧੀ ਨਾ ਤੁਹਾਡਾ ਜੀ। ਅਪਰਾਧੀ ਤਾਂ ਨਹੀਂ ਹੈ ਪਰ ਡੈਫੀਨਿਟਲੀ ਅਪਰਾਧੀ ਪ੍ਰਵਿਰਤੀ ਦਾ ਮਾਲਕ ਜ਼ਰੂਰ ਇਸ ਸਾਹਮਣੇ ਆ ਰਿਹਾ ਕਿਉਂਕਿ ਦੇਖੋ ਜਿਸ ਤਰ੍ਹਾਂ ਉਹ ਆਪਣੇ ਮੈਟਰੀਮਲ ਡਿਸਪਿਊਟ ਨੂੰ ਸੈਟਲ ਕਰਾਉਣ ਵਾਸਤੇ ਥ੍ਰੈਟਨ ਕਰ ਰਿਹਾ ਔਰ ਬੱਚਾ ਲੈਣ ਵਾਸਤੇ ਥ੍ਰੈਟਨ ਕਰ ਰਿਹਾ ਤੇ ਉੱਪਰੋਂ ਇਹੋ ਜਿਹੀ ਹੱਦ ਪਾਰ ਉਹਨੇ ਕਰ ਦਿੱਤੀ ਕਿ ਬੰਦੇ ਨੂੰ ਮਰਵਾ ਹੀ ਦਿੱਤਾ। ਮੰਮਿਆਂ ਜਿਹੜਾ ਉਹਦੀ ਪੈਰ ਵੀ ਕਰ ਰਿਆ ਸੀ ਤੇ ਸ਼ੋਜ਼ ਕੇ ਬੰਦਾ ਉਹ ਕ੍ਰਿਮੀਨਲ ਬੈਂਟ ਆਫ ਮਾਈਂਡ ਦਾ ਹੈਗਾ ਤੇ ਵੀਡੀਓਗ੍ਰਾਫੀ ਤੁਸੀਂ ਕੀ ਪ੍ਰੋਟੋਕੋਲ ਹੈ ਵੀਡੀਓਗ੍ਰਾਫੀ ਇਹ ਸਾਰੀ ਹੋਈ ਹੈ ਇਹ ਸ਼ੇਅਰ ਵੀ ਕਰੋਗੇ ਜਾਂ ਨਹੀਂ ਇਹ ਤਾਂ ਇੱਕ ਉਹਦੇ ਚ ਜਾਂਦਾ ਜੀ ਜੁਡੀਸ਼ੀਅਲ ਡਾਕੂਮੈਂਟ ਬਣ ਜਾਂਦਾ ਪੁਲਿਸ ਫਾਈਲ ਦੇ ਨਾਲ ਹੀ ਲੱਗਦਾ ਠੀਕ ਹੈ ਜੀ ਸਰ ਥੈਂਕ ਯੂ ਜੀ ਸਰ ਜੀ ਪੁੱਛੀਏ ਜਜ਼ਾਰ ਕੀ